ਫਤਿਹ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ।
ਆਪ ਸਾਰੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਪਿੰਡ ਬੀਬੀਪੁਰ ਨੇੜੇ ਕਲਿਆਣ, ਜ਼ਿਲ੍ਹਾ ਪਟਿਆਲਾ ਦੇ ਵਿੱਚ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ, ਉਹਨਾਂ ਦੇ ਚਰਨ ਸੇਵਕ ਬਾਬਾ ਬਲਜੀਤ ਸਿੰਘ ਜੀ ਖੇੜੀ ਗੋਰੀਆਂ ਵਾਲੇ ਸੰਗਤਾਂ ਨੂੰ ਗੁਰੂ ਇਤਿਹਾਸ, ਗੁਰੂ ਵਿਚਾਰਾਂ ਦੇ ਨਾਲ ਜੋੜ ਰਹੇ ਹਨ, ਜੋ ਕਿ ਪਿੰਡ ਬੀਬੀਪੁਰ ਦੀ ਸੰਗਤ ਬਾਬਾ ਸੱਤੋ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਸਮਾਗਮ ਕਰਾਉਂਦੇ ਹਨ, ਜੋ ਅੱਜ ਵੀ ਸਮਾਗਮ ਚੱਲ ਰਿਹਾ ਹੈ।
ਮਾਨੋ ਕੀ ਇੱਛਾ ਪੂਰਤੀ ਕਰਨ ਦੀ ਜਿਹੜੀ ਸਮਰੱਥਾ ਹੈ, ਉਹ ਗੁਰੂ ਵਿੱਚ ਹੈਗੀ। ਐਸੇ ਸਮਰੱਥ ਗੁਰੂ ਨੂੰ ਧਿਆਵਾਂਗੇ, ਸਿਮਰਾਂਗੇ ਤਾਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਬਸ ਇੱਕੋ ਨਾਮ ਚਾਹੀਦਾ ਰੱਬ ਦੇ ਪਿਆਰੇ ਸਤਪੁਰਸ਼ ਰੱਬ ਦੇ ਕੋਲੋਂ ਕੁਛ ਨਹੀਂ ਮੰਗਦੇ,
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦਾਸ ਭਾਈ ਕਰਮ ਸਿੰਘ ਜੀ ਬਹਾਦਰਗੜ੍ਹ ਵਾਲੇ, ਉਹਨਾਂ ਵੱਲੋਂ live ਕੀਤਾ ਜਾ ਰਿਹਾ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਇਸ ਨੂੰ ਵੇਖੋ ਅਤੇ ਸਮਾਗਮ ਦਾ ਆਓ ਆਪਾਂ ਸਿੱਧਾ ਗੁਰਮੁਖ ਦਿਖਾਈਏ ਜੀ।
ਕੋਈ ਧਨ ਦੌਲਤਾਂ ਨਹੀਂ ਮੰਗਦੇ, ਕੋਈ ਮਾਣ ਵਡਿਆਈ ਨਹੀਂ ਮੰਗਦੇ ਰੱਬ ਦੇ ਕੋਲੋਂ। ਉਹ ਇੱਕੋ ਚੀਜ਼ ਮੰਗਦੇ, ਸੱਚੇ ਪਾਤਸ਼ਾਹ ਤੇਰਾ ਨਾਮ ਨਾ ਵਿਸਰੇ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਚਾਉ ਇਹੋ ਮੈਨੂੰ ਤਾਂ ਇਹੀ ਚਾਅ ਹੈ ਬਸ ਵੀ ਦਿਨ ਰਾਤ ਤੇਰੇ ਹੀ ਗੁਣ ਗਾਉਂਦਾ ਰਹਾਂ, ਤੈਨੂੰ ਹੀ ਚੇਤੇ ਕਰਦਾ ਰਹਾਂ, ਕਿਉਂਕਿ ਜਿਹੜਾ ਸੁੱਖ ਹੈ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਹੈ। ਸਭ ਬਰਕਤਾਂ, ਸਭ ਚੀਜ਼ਾਂ ਪਰਮੇਸ਼ਰ ਦੇ ਨਾਮ ਦੇ ਵਿੱਚ ਨੇ। ਰੱਬ ਦੇ ਪਿਆਰੇ ਕੋਈ ਬਾਹਲੀ ਚੀਜ਼ ਨਹੀਂ ਮੰਗਦੇ, ਪਤਾ ਉਹਨਾਂ ਨੂੰ ਇੱਕ ਵਾਰੀ ਮੰਗ ਲਓ, ਵਾਰ-ਵਾਰ ਮੰਗਣਾ ਨਹੀਂ ਪਊਗਾ, ਵਾਰ-ਵਾਰ ਮੰਗਣਾ ਨਹੀਂ ਪੈਣਾ। ਕਿਉਂਕਿ ਗੁਰੂ ਪਾਤਸ਼ਾਹ ਜੀ ਆਪਾਂ ਰੋਜ਼ ਹੀ ਗੁਰੂ ਭਾਵ ਅਰਦਾਸ ਵਿੱਚ ਬੇਨਤੀ ਕਰਦੇ ਹਾਂ, ਦਾਨਾ ਸਿਰ ਦਾਨ ਨਾਮ ਦਾਨ, ਸਭ ਤੋਂ ਸਰੋਮਣੀ ਦਾਨ, ਵੱਡਾ ਦਾਨ ਇੱਕੋ ਇੱਕ ਹੈ ਬਸ। ਜਿਹਨੂੰ ਸੋਝੀ ਆ ਗਈ ਉਹ ਕੁਛ ਨਹੀਂ ਮੰਗਦਾ ਬਸ, ਉਹ ਪਰਮੇਸ਼ਰ ਦੇ ਕੋਲੋਂ ਨਾਮ ਹੀ ਮੰਗਦਾ ਬਸ। ਇਸ ਕਰਕੇ ਸਾਧੂ ਮਹਾਤਮਾ ਪਰਮੇਸ਼ਰ ਦੇ ਕੋਲੋਂ ਇੱਕੋ ਚੀਜ਼ ਮੰਗਦੇ ਆ ਬਸ। ਜਿਹੜੀ ਦੁਨੀਆ ਹੈ, ਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਪ੍ਰਮਾਣ ਕਰਦੇ, ਕਹਿੰਦੇ ਭਾਈ ਦੁਨੀਆ ਮੰਗਦੀ ਪਦਾਰਥ ਸਾਰੇ, ਉਹ ਸਾਧੂਆਂ ਨੇ ਨਾਮ ਮੰਗਿਆ। ਮੰਗਦੀ ਪਦਾਰਥ ਚਾਰੇ, ਸਾਧੂਆਂ ਨੇ ਨਾਮ ਮੰਗਿਆ।
ਮੰਗ ਵੀ ਪਦਾਰਥ ਜਾਏ, ਸਾਧੂਆਂ ਨੇ ਨਾਮ ਮੰਗਿਆ। ਮੰਗ ਵੀ ਪਦਾਰਥ ਜਾਏ, ਸਾਧੂਆਂ ਨੇ ਨਾਮ ਮੰਗਿਆ। ਸਾਧੂਆਂ ਨੇ ਜੀ ਨਾਮ ਮੰਗਿਆ, ਸਾਧੂਆਂ ਨੇ ਜੀ ਨਾਮ ਮੰਗਿਆ। ਸਾਧੂਆਂ ਨੇ ਜੀ ਨਾਮ ਮੰਗਿਆ, ਨੇ ਜੀ ਨਾਮ ਮੰਗਿਆ। ਮੰਗ ਵੀ ਪਦਾਰਥ ਜਾਏ, ਸਾਧੂਆਂ ਨੇ ਨਾਮ ਮੰਗਿਆ। ਮੰਗ ਵੀ ਪਦਾਰਥ ਇਸ ਕਰਕੇ ਰੱਬ ਦੇ ਪਿਆਰੇ ਰੱਬ ਦੇ ਕੋਲੋਂ ਜਾਚਕ ਜਾਣੈ, ਜਾਚਕ ਜਾਚੈ ਨਾਮ ਪ੍ਰਭ। ਪਰਮੇਸ਼ਰ ਦੇ ਕੋਲੋਂ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਉਹ ਨਾਮ ਦੀ ਹੀ ਜਾਚਨਾ ਕਰਦੇ ਆ ਬਸ। ਇਸ ਕਰਕੇ ਬਾਬਾ ਫਰੀਦ ਜੀ ਨੇ ਵੀ ਪਰਮੇਸ਼ਰ ਦੇ ਕੋਲੋਂ ਇਹੀ ਮੰਗੇ ਹੈ। ਆਪਣੀ ਬਾਣੀ ਦੇ ਵਿੱਚ ਪ੍ਰਮਾਣ ਕਰਦੇ ਆ, ਦਿਲੋਂ ਮੁਹੱਬਤ ਸੇ ਜਿਨ ਸੱਚੇ ਹੈ ਇਨ ਮਨ ਹੋਰ ਮੁਖ।
ਪਾਰ ਹੁੰਦੇ ਨੇ, ਪਾਰ ਹੁੰਦੇ ਪੱਕੇ ਬੇੜੇ ਦੀ ਪਾਰ ਹੁੰਦੇ ਨੇ, ਪੱਕੇ ਬੇੜੇ ਦੀ ਪਾਰ ਹੁੰਦੇ ਨੇ। ਰਹੀ ਨਾ ਕਛ ਡੁੱਬ ਜਾਂਦੇ ਨੇ, ਪੱਕੇ ਬੇੜੇ ਪਾਰ ਹੁੰਦੇ ਨੇ। ਰਹੀ ਨਾ ਕਛ ਡੁੱਬ। ਇਸ ਕਰਕੇ ਜਿਹੜੇ ਕੱਚੇ ਨੇ ਉਹ ਹਮੇਸ਼ਾ ਡੁੱਬ ਜਾਂਦੇ ਆ, ਕਦੇ ਪਾਸ ਨਹੀਂ ਹੋ ਸਕਦੇ। ਇਸ ਕਰਕੇ ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਆ, ਕਹਿੰਦੇ ਦਿਲੋਂ ਮੁਹੱਬਤ ਸਹੀ ਜਿਨ ਸੱਚੀਆਂ, ਜਿਨ ਮਨ ਹੋਰ ਮੁਖ ਹੋਰ ਤੇ ਕਾਂਢੇ ਕੱਚੇ।
ਚੱਲੀ ਜਾਂਦਾ ਨਾ। WhatsApp ਤੇ ਵੀ ਪਾ ਦੇ ਦੋ ਫੇਸਬੁੱਕ ਤੇ।
ਜਿਹੜੇ ਕੱਚੇ ਨੇ ਉਹ ਕਦੇ ਪਾਸ ਨਹੀਂ ਹੋ ਸਕਦੇ, ਉਹਨਾਂ ਨੂੰ ਕਦੇ ਵੀ ਪਰਮਾਤਮਾ ਦੇ ਦਰ ਤੋਂ ਕੁਛ ਨਹੀਂ ਮਿਲ ਸਕਦੀ। ਰਹਿਤ ਅਵਰ ਕਛ ਅਵਰ ਕਮਾਵਤ, ਮਾਨੀ ਪ੍ਰੀਤ ਮੁਖ ਖੰਡ ਲਾਵਤ। ਜਾਣਨ ਹਾਰ ਪ੍ਰਭੂ ਪ੍ਰਵੀਣ, ਬਾਹਰ ਭੇਖ ਨ ਕਾਹੂ ਭੀਨ। ਅਪਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੇ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਗੁਰੂ ਪਾਤਸ਼ਾਹ ਜੀ ਕਹਿੰਦੇ ਰਹਿਤ ਹੋਰ ਤੇ ਕਮਾਉਂਦਾ ਕੁਛ ਹੋਰ ਹੈ, ਮਨ ਦੀ ਪ੍ਰੀਤ, ਮਨ ਦੀ ਕੋਈ ਪ੍ਰੀਤ ਨਹੀਂ ਹੈ। ਕੋਈ ਗਾਵਾ ਰਾਗੀ ਨਾਦੀ ਵੇਦੀ ਉਹ ਭਾਂਤ ਕਰ, ਹਾਂਜੀ, ਹਰ ਹਰ ਭੀਜੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਤੋਂ ਤੋਂ ਥੋੜਾ ਲੋਕਾਂ ਨੂੰ ਆਪਾਂ ਭਰਮਾ ਸਕਦੇ ਹਾਂ, ਪਰ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਉਹ ਅੰਦਰੋਂ ਪ੍ਰੀਤੀ ਦੇਖਦਾ। ਪਰ ਬਾਬਾ ਫਰੀਦ ਜੀ ਆਪਣੀ ਬਾਣੀ ਵਿੱਚ ਹੋਰ ਵੀ ਕਹਿੰਦੇ ਹੈ, ਕਹਿੰਦੇ ਫਰੀਦਾ ਕੰਨ ਮਸੋਲਾ ਸੂਫ ਗਲ, ਕਹਿੰਦੇ ਮਸ ਭਾਵ ਕਿ ਕੰਨ ਮਸੋਲਾ ਸੂਫ ਗਲ, ਦਿਲ ਕਾਤੀ ਕੂੜ ਬਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਕਹਿੰਦੇ ਕੰਧੇ ਉੱਤੇ ਇੱਕ ਮਸਲਾ ਜਿਹੜਾ ਥੱਲੇ ਵਸਾਉਂਦੇ ਮੁਸਲਮਾਨ।